ਨਮਸਕਾਰ ਸਤਿ ਸ੍ਰੀ ਅਕਾਲ ਮਰਹਬਾ ਇੱਕ ਵਾਰੀ ਫੇਰ ਸ਼ਹਿਰ ਲੁਧਿਆਣਾ ਤੋਂ ਤੁਹਾਨੂੰ ਦਿਖਾ ਰਹੇ ਹਾਂ ਤਸਵੀਰਾਂ ਸ਼ੋ ਐਲ ਡਬਲਯੂ ਐਮ ਏ ਔਰ ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਬੁਕਿੰਗ ਦਾ ਜਿਹੜਾ ਜਿਹੜਾ ਕੰਮ ਸ਼ੁਰੂ ਹੋ ਚੁੱਕਾ ਹੈਗਾ ਸੋ ਬੁਕਿੰਗਸ ਨੂੰ ਲੈ ਕੇ ਔਰ ਬੁਕਿੰਗਸ ਦੇ ਰਿਗਾਰਡਿੰਗ ਫੀਡਬੈਕ ਨੂੰ ਲੈ ਕੇ ਇਸ ਟਾਈਮ ਪੂਰਾ ਕੰਮ ਜੋਰਾ ਤੇ ਚੱਲ ਰਿਹਾ ਹੈ ਫਾਈਨਲ ਟ੍ਰਾਇਲ ਤੇ ਸ਼ੁਰੂ ਹੋ ਚੁੱਕੇ ਆ ਸੀ ਤੋ ਕਿਉਂਕਿ ਹੁਣੇ ਤੋਂ ਜਿਹੜੀ ਚੀਜ਼ਾਂ ਫੀਡਬੈਕ ਔਰ ਬੁਕਿੰਗਸ ਕੀਤੀਆਂ ਜਾਣਗੀਆਂ ਤਾਂ ਹੀ ਜਿਹੜਾ ਹੈ ਵਿੰਟਰ ਦੇ ਵਿੱਚ ਸਾਨੂੰ ਸਹੀ ਤੇ ਐਪਰੋਪ੍ਰੀਏਟ ਜਿਹੜੀ ਹੈ 컬렉ਸ਼ਨ ਜਿਹੜਾ گارਮੈਂਟ ਸੀ ਪਾਣ ਨੂੰ ਮਿਲੇਗੀ ਸੋ ਇਸ ਟਾਈਮ ਪਹੁੰਚੇ ਅਸੀਂ ਆਊਟਰੇਜ ਹੋਟਲ ਹਿਆਤ ਜਿਹੜੀ ਐਲ ਡਬਲਯੂ ਐਮ ਏ ਦੇ 9th ਸ਼ੋਅ ਦੇ ਵਿੱਚ ਚੱਲ ਰੇ ਸ਼ੋਅ ਦੇ ਵਿੱਚ ਆਊਟਰੇਜ ਦੇ ਸਟਾਲਸ ਸੋ ਗੱਲਬਾਤ ਕਰਾਂਗੇ ਜਾਣਦੇ ਹਾਂ ਕਿ ਕਿੱਦਾਂ ਦਾ ਮਾਹੌਲ ਹੈ ਕੀ ਕੁਝ ਚੀਜ਼ਾਂ ਦੇਖੀਆਂ ਜਾ ਰਹੀਆਂ ਕਸਮਰਜ਼ ਨਾਲ ਵੀ ਗੱਲਬਾਤ ਕਰਾਂਗੇ ਸਰ ਨਮਸਕਾਰ ਜੀ ਸਰ ਆਪਕਾ ਨਾਮ ਮਾਈ ਸੈਲਫ ਆਰਕੇ ਜੈਨ ਕਹਾਂ ਸੇ ਹੈ ਆਪ I am from Delhi. Delhi. Sir, क्या कहना चाहेंगे किस तरह का माहौल है किस तरह की कलेक्शन देखने को मिल रही है बढ़िया मिल रही है एकदम। अच्छा, तो आप आज के जो सैंपल सेट तैयार किए जा रहे हैं आपका हाँ, तो अनुभव भी बहुत है तो क्या और क्या नहीं कभी तो अब कुछ नहीं है अब अच्छा, तो ज्यादा ही सिलेक्शन करने वाली बात है, है? कौन से से एरिया नगर. नगर, तो प्लीज तो लाइव तस्वीरें आप देख रहे हैं कि किस तरह आउटरीच जी हाँ जो कार्डिगन है बॉयज कार्डिगन है मेल्स कार्डिगन है उसमें आप देख रहे हैं सर नमस्कार आपका नाम जी सुनील सहानी से से अरे वाह मथुरा के पेड़े कहाँ हैं सर अब ये जब कहेंगे जब खिला देंगे मथुरा एक श्री कृष्ण जी की भूमि है और जो वर्ल्ड फेमस है मैं ब्राह्मण हूँ ना तो मुझे पेड़े खाने का शौक रहता हूँ नहीं नहीं बहुत सुंदर अति सुंदर कैसा माहौल है आप लुधियाना पहुँचे देखिए लुधियाना एक फौजरी का बहुत बड़ा हब है जो इंडिया में सब जगह आम व्यापारी को एक मौका देता है उज्जवल भविष्य तो और बराबर यहाँ प्रोग्रेस काफी अच्छी हो रही है और ये फेयर लगने से थोड़ा एक व्यापारी को मौका मिलता है हर चीज देखने को एक प्लेटफॉर्म पर मिलती है लुधियाना घूमने को लुधियाना वालों से मिलने को तो मैं थर्टी ईयरस से तीस साल से मैं लुधियाना मार्केटिंग कर रहा हूँ बाकी ये प्रैक्टिकल है इंडिया के अंदर जितनी भी मैन्युफैक्चरिंग है जहाँ भी है जितना प्यार लुधियाना से मिलता है व्यापारी को जितनी इज्जत मिलती है वो और कहीं नहीं मिलती है। फिर भी आप पेड़े नहीं खिलाते अब मर जाए जब खाएं अच्छा ठीक है हां जी भैया नोष जी नमस्कार जी नमस्कार की हालचाल है बहुत बढ़िया जी सो आउटरेज का मतलब क्या हुआ आउटरेज का मतलब हुआ मारताड़ मारताड़ हां सिर्फ मारताड़ स्वेटर ਕਿੰਨਾ ਦਾ ਰਿਸਪੌਂਸ ਮਿਲ ਰਿਹਾ ਬਹੁਤ ਵਧੀਆ ਰਿਸਪੌਂਸ ਮਿਲ ਰਿਹਾ ਜੀ ਬਹੁਤ ਵਧੀਆ ਤੁਸੀਂ ਨਾਮ ਤਾਂ ਦੱਸੇ ਨਹੀਂ ਆ ਬਿਨੋਦ ਪ੍ਰਾਸ਼ਰ ਬਿਨੋਦ ਪ੍ਰਾਸ਼ਰ ਮਤਲਬ ਬਾਮਣ ਹੈਗੇ ਹੋ ਤਾਂ ਕਰੀਂ ਛੜ ਤਾੜ ਹਾਂ ਤੁਸੀਂ ਬਾਮਣ ਜੀ ਬਾਮਣ ਕਿੱਥੋਂ ਕਿੱਥੋਂ ਮਿਸਟਰ ਆ ਰਹੇ ਮਿਸਟਰ ਹਿਮਾਚਲ ਤੋਂ ਵੀ ਆ ਰਹੇ ਪਿਆਰ ਤੋਂ ਯੂਪੀ ਤੋਂ ਦਿੱਲੀ ਤੋਂ ਰਿਸਪੌਂਸ ਠੀਕ ਹੈ ਰਿਸਪੌਂਸ ਬਹੁਤ ਵਧੀਆ ਜੀ ਹਾਂ ਜੀ ਤੁਹਾਡਾ ਤਾਂ ਬ੍ਰਾਂਡ ਹੀ ਬਹੁਤ ਪੁਰਾਣਾ ਹੈ ਹਾਂ ਜੀ ਹਾਂ ਜੀ ਬਹੁਤ ਪੁਰਾਣਾ ਹੈ ਜੀ ਸੋ ਉਹ ਲੈਗਸੀ ਕਿ ਚੱਲੀ ਆ ਰਹੀ ਹੈ ਹਾਂ ਜੀ ਬੱਚੇ ਇੰਟਰਸਟ ਲੈ ਰਹੇ ਵਿੱਚ ਬੱਚੇ ਇੰਟਰਸਟ ਲੈ ਰਹੇ ਬੱਚਾ ਖੋਲ ਖੜਾ ਹੈ ਲੈ ਰਹੇ ਜੀ ਹਾਂ ਜੀ ਹਾਂ ਜੀ ਯੂਥ ਤਾਂ ਕਹਿੰਦਾ ਕਿ ਨਹੀਂ ਜੀ ਛੱਡੋ ਕੀ ਕਰਨਾ ਅਸੀਂ ਕੁਝ ਨਵਾਂ ਕਰਾਂਗੇ ਕੀ ਪਾਪਾ ਹੋ ਜਰੀ ਬਣਾਈ ਜਾਂਦੇ ਦੇਖੋ ਸਭ ਦੀ ਆਪਣੇ ਆਪਣੇ ਥਿੰਕਿੰਗ ਸਾਰੇ ਮਤਲਬ ਬਾਹਰ ਜਾਣ ਨੂੰ ਕਹਿ ਰਹੇ ਆ ਤੁਹਾਨੂੰ ਮਾਰ ਤੁਹਾਡਾ ਪਸੰਦ ਹੈ ਹਾਂਜੀ ਹਾਂਜੀ ਚਲੋ ਕੁਲ ਮਿਲਾ ਕੇ ਕਿਦਾਂ ਰਿਸਪੌਂਸ ਆ ਰਿਹਾ ਰਿਸਪੌਂਸ ਬਹੁਤ ਵਧੀਆ ਤੁਸੀਂ ਹੁਣ ਕਿੰਨਾ ਇੱਕ ਇਹਦੇ ਵਿੱਚ ਕਰ ਰਹੇ ਹੋ ਇੰਟਰਸਟ ਲੈ ਰਹੇ ਹੋ ਪੂਰਾ ਜੀ 100% ਮਜ਼ਾ ਆ ਰਿਹਾ ਹੌਸਲੀ ਜੀ ਹਾਂਜੀ ਲੋਕੀ ਕਹਿੰਦੇ ਕਿ ਜਿਹੜਾ ਯੂਥ ਹੈ ਨਾ ਜੀ ਉਹ ਮਿਹਨਤ ਤੋਂ ਪਛਦਾ ਪਰ ਤੁਸੀਂ ਤਾਂ ਮਿਹਨਤ ਕਰਨ ਦੀ ਮਿਹਨਤ ਵਾਲਾ ਕੰਮ ਮਿਹਨਤ ਤਾਂ ਹਰ ਬੰਦੇ ਸੇ ਹੈ ਜੀ ਜਿਹੜੀ ਮਰਜ਼ੀ ਚੀਜ਼ ਕਰ ਲੋ ਸਭ 'ਚ ਮਿਹਨਤ ਕਰਨੀ ਪੈਣੀ ਹੈ ਬਿਸਟਰ ਪੂਰਾ ਫੁੱਲ ਭਰਿਆ ਜਾ ਰਿਹਾ ਹੈ ਹਾਂਜੀ ਸੈਟੀਸਫਾਈਡ ਹਾਂਜੀ ਥੈਂਕ ਯੂ ਸਰ ਕੀ ਕੀ ਬਣਾਉਂਦੇ ਹੋ ਆਊਟਰੀਚ ਸਾਡੇ ਪਲੋਵਰ ਬੰਦਾ ਮੀਨਸ ਤੇ ਜੈਕਟ ਸਵੈਟਰ ਸ਼ਰਟਸ ਓਕੇ ਹਾਂਜੀ ਠੀਕ ਹੈ ਸਰ ਥੈਂਕ ਯੂ ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਆਊਟਰੇਜ ਦੇ ਸਟਾਲ ਤੇ ਕਿਦਾਂ ਜਿਹੜਾ ਇੱਕ ਕਾਰਡੀਗਨ ਤੋਂ ਲੈ ਕੇ ਬਲੋਵਰ ਤਦੀ ਰੇਂਜ ਜਿਹੜੀ ਹੈਗੀ ਹੈ ਜੈਕਟ ਵਗੈਰਾ ਸਾਰੀਆਂ ਚੀਜ਼ਾਂ ਦੀ ਚੀਜ਼ਾਂ ਦਿਖਾਈ ਜਾ ਰਹੀ ਹੈ ਸੋ ਲਾਈਵ ਤਸਵੀਰਾਂ ਇਸ ਵੇਲੇ ਦੀਆਂ ਤੁਸੀਂ ਦੇਖ ਸਕਦੇ ਹੋ ਕਿ ਕਿਦਾਂ ਜਿਹੜਾ ਕਲਾਇੰਟ ਔਰ ਜਿਹੜਾ ਮੈਨੂਫੈਕਚਰਰ ਹੈ ਉਹਨਾਂ ਦਾ ਆਪਸੀ 컬ੈਕਸ਼ਨ ਨੂੰ ਲੈ ਕੇ ਮੰਥਨ ਚੱਲ ਰਿਹਾ ਔਰ ਆਪਸ ਵਿੱਚ ਬੜੀ ਅੱਛੀ ਚੀਜ਼ਾਂ ਕਰਨ ਦੀ ਕੋਸ਼ਿਸ਼ ਕੀਤੀਆਂ ਜਾ ਰਹੀਆਂ ਸੋ ਇਹ ਸਹੀ ਹੈਗਾ ਇਸ ਵੇਲੇ ਦਾ ਫਾਈਨਲ ਅਪਡੇਟ ਫਿਰ ਤੁਹਾਡੇ ਨਾਲ ਜੁੜਾਂਗੇ ਦੇਖਦੇ ਰਹੋ ਬਨੇ ਰਹੋ ਜਨਹਿਤੇ ਸ਼ੀ ਧੰਨਵਾਦ